ਮੇਰਾ ਨਾਮ ਮਨਦੀਪ ਸਿੰਘ, ਪਿੰਡ ਮੇਰਾ ਦਲੇਲਪੁਰ, ਜ਼ਿਲ੍ਹਾ ਗੁਰਦਾਸਪੁਰ, ਦੀਨਾਨਗਰ ਸਾਡਾ ਬਲਾਕ ਹੈ ਜੀ, ਵਿਧਾਨ ਸਭਾ ਹਲਕਾ ਦੀਨਾਨਗਰ। ਭਾਜੀ ਸਾਡਾ ਟੋਟਲੀ ਨੁਕਸਾਨ ਹੋ ਗਿਆ। ਘਰਾਂ ਦੇ ਵਿੱਚ 5 ਤੋਂ 6-6 ਫੁੱਟ ਜਿਹੜਾ ਪਾਣੀ ਚੜ੍ਹ ਗਿਆ। ਬੈੱਡ ਬਿਸਤਰੇ ਸਾਡੇ ਜਿਹੜੇ ਉਹ ਸਾਰੇ ਖਰਾਬ ਹੋ ਚੁੱਕੇ ਆ। ਫਸਲ ਤੁਹਾਨੂੰ ਦਿਖਾਈ ਆ, ਸਾਰੀ ਤਬਾਹ ਹੋ ਗਈ ਆ। 5-5 6-6 ਫੁੱਟ ਜਿਹੜੀ ਆ ਮਿੱਟੀ ਚੜ੍ਹ ਗਈ ਆ ਵਿੱਚ ਰੇਤਾ। ਸਾਡੀ ਮਦਦ ਵਾਸਤੇ ਕੋਈ ਲੋੜੀਂਦੀਆਂ ਸੰਸਥਾਵਾਂ ਜਿਹੜੀਆਂ ਉਹ ਪਹੁੰਚੀਆਂ ਸਾਡੇ ਵਾਸਤੇ ਲੰਗਰ ਲੈ ਕੇ, ਤੇ ਇੱਕ ਦਿਨ ਪਹਿਲੇ ਵੀ ਸਰਦਾਰ ਨਰਿੰਦਰ ਸਿੰਘ ਵਾੜਾ ਜੀ ਸਾਡੇ ਵਾਸਤੇ ਲੰਗਰ ਲੈ ਕੇ ਆਏ ਸੀ ਤੇ ਸਾਨੂੰ ਆਸ਼ਵਾਸਨ ਦਵਾ ਕੇ ਗਏ ਸੀ ਵੀ ਜਦੋਂ ਤੁਸੀਂ ਆਪਣੇ ਘਰ ਵਿੱਚ ਰਹਿਣ ਬਸੇਰਾ ਕਰੋਗੇ ਤੇ ਆਪਾਂ ਤੁਹਾਡੇ ਘਰ ਤੱਕ ਪਹੁੰਚ ਕਰਕੇ ਹਾਲਾਤ ਵੇਖ ਕੇ ਤੇ ਤੁਹਾਡੀ ਮਦਦ ਆਪਾਂ ਜ਼ਰੂਰ ਕਰਾਂਗੇ। ਅੱਜ ਵਾੜਾ ਸਾਹਿਬ ਨੇ ਸਾਨੂੰ ਜਿਹੜਾ ਸਮਾਨ ਦਿੱਤਾ ਵਾ ਇਹਨਾਂ ਦੀ ਟੀਮ ਵੱਲੋਂ, ਤੇ ਉਹ ਜਿਹੜਾ ਸਮਾਨ ਆ ਜਿੰਨਾ ਕੁ ਸਾਨੂੰ ਲੋੜ ਸੀ ਲੋੜੀਂਦਾ, ਜਿੰਨਾ ਕੁ ਹੋ ਸਕਦਾ ਵਾ, ਇਹਨਾਂ ਨੇ ਸਾਡੀ ਵੱਧ ਤੋਂ ਵੱਧ ਜਿਹੜੀ ਉਹ ਮਦਦ ਕਰਤੀ ਆ। ਬਾਕੀ ਚਲੋ ਅਕਾਲ ਪੁਰਖ ਸਾਨੂੰ ਹੋਰ ਦੇਗਾ ਤੇ ਆਪਾਂ ਮਿਹਨਤ ਕਰਕੇ ਜਿਹੜੀ ਆ ਉਹ ਰੋਟੀ ਕਮਾ ਕੇ ਖਾਵਾਂਗੇ। ਆਪਾਂ ਨਿਊਜ਼ਾਂ ਦੇਖ ਰਹੇ ਹਾਂ ਰੋਜ਼ ਸੋਸ਼ਲ ਮੀਡੀਆ ਤੇ, ਜਿਹੜਾ ਆਪਣੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹ ਹੜ੍ਹ ਪੀੜਤ ਲੋਕਾਂ ਦੀ ਜਿਹੜੀ ਬਹੁਤ ਜ਼ਿਆਦਾ ਸੇਵਾ ਕਰ ਰਹੇ ਆ, ਉਹ ਦਿਲੋਂ ਕਰ ਰਹੇ ਆ। ਤੇ ਆਪਾਂ ਵੀ ਬੇਨਤੀ ਕਰਦੇ ਹਾਂ ਪ੍ਰਧਾਨ ਸਾਹਿਬ ਨੂੰ ਵੀ ਥੋੜ੍ਹਾ ਸਾਡਾ ਵੀ ਆ ਕੇ ਪਿੰਡ ਦਾ ਮੌਕਾ ਦੇਖੋ। ਸਾਡੀਆਂ ਜ਼ਮੀਨਾਂ ਦੇ ਵਿੱਚ ਜਿਹੜਾ ਦਰਿਆ ਆ ਚੁੱਕਾ ਵਾ ਤੇ ਸਾਨੂੰ ਵੀ ਇੱਥੇ ਬੰਨ੍ਹ ਦੀ ਬਹੁਤ ਲੋੜ ਆ। ਤੇ ਇਸ ਕਰਕੇ ਆਪਾਂ ਪ੍ਰਧਾਨ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਵੀ ਸਾਡਾ ਆ ਕੇ ਥੋੜ੍ਹਾ ਜਿਹਾ ਹਾਲ ਲਓ ਤੇ ਸਾਨੂੰ ਸੇਫਟੀ ਬੰਨ੍ਹ ਜਿਹੜਾ ਵਾ ਉਹ ਬਣਾ ਕੇ ਦਿਓ ਤੇ ਸਾਡੀਆਂ ਜਿਹੜੀਆਂ ਜ਼ਮੀਨਾਂ ਉਹ ਸੇਫ ਹੋ ਸਕਣ।
ਅਸੀਂ ਬਿਆਸ ਦਰਿਆ ਦੇ ਮੰਡ ਵਿੱਚ ਆਏ ਹਾਂ। ਦੀਨਾਨਗਰ ਹਲਕੇ ਵਿੱਚ ਦੋ ਦਰਿਆ ਪੈਂਦੇ ਨੇ, ਰਾਵੀ ਤੇ ਬਿਆਸ। ਅੱਜ ਅਸੀਂ ਬਿਆਸ ਦੇ ਮੰਡ ਵਿੱਚ ਆਏ ਹਾਂ। ਇੱਥੇ ਭਾਵੇਂ ਧੁੱਸੀ ਨਹੀਂ ਟੁੱਟੀ, ਪਰ ਹੜ੍ਹ ਆਉਣ ਕਰਕੇ ਧੁੱਸੀ ਦੇ ਅੰਦਰ ਜਿਹੜੇ 35 ਡੇਰੇ ਨੇ ਨਾ, ਉਹਨਾਂ ਡੇਰਿਆਂ ਦਾ ਬੁਰਾ ਹਾਲ ਹੋਇਆ, ਤੁਸੀਂ ਵੇਖ ਕੇ ਆਏ ਹੋ। ਉਹਨਾਂ ਨੂੰ ਅੱਜ ਇੱਥੇ ਕੋਈ ਵੀ ਨਹੀਂ ਪਹੁੰਚ ਸਕਿਆ। ਜਿਹੜਾ ਕੋਈ ਆਉਂਦਾ ਆ, ਧੁੱਸੀ ਤੋਂ ਹੋ ਕੇ ਚਲਿਆ ਜਾਂਦਾ। ਇਹਨਾਂ ਦਾ ਹੜ੍ਹ 3 ਅਗਸਤ ਦਾ ਆਇਆ। 3 ਤਰੀਕ ਨੂੰ, ਜਦੋਂ 3 ਅਗਸਤ ਨੂੰ ਪਾਣੀ ਆਇਆ ਸੀ, ਇਹਨਾਂ ਨੂੰ ਆਪਣੇ ਡੇਰੇ ਉਦੋਂ ਛੱਡ ਕੇ ਜਾਣਾ ਪਿਆ ਤੇ ਡੇਢ ਮਹੀਨੇ ਬਾਅਦ ਆਪਣੇ ਘਰਾਂ ਵਿੱਚ ਵੜੇ ਨੇ। ਇਹਨਾਂ ਨੂੰ ਅਸੀਂ ਇੱਥੇ ਪਹੁੰਚੇ ਹਾਂ। ਮੈਂ ਦੋ ਵਾਰੀ ਪਹਿਲਾਂ ਆਇਆ, ਲੰਗਰ ਵੀ ਲੈ ਕੇ ਆਇਆ ਸੀ ਤੇ ਉਸ ਤਰ੍ਹਾਂ ਵੀ ਆਇਆ, ਪਰ ਇਹ ਮਿਲ ਨਹੀਂ ਸਕੇ ਮੈਨੂੰ। ਕੁਝ ਕੁਝ ਇੱਕ ਦੋ ਜੀ ਪਰਿਵਾਰ ਦੇ ਮਿਲੇ, ਬਾਕੀ ਮਿਲ ਨਹੀਂ ਸਕਿਆ। ਅੱਜ ਅਸੀਂ ਇਸ ਪਾਸੇ ਆਏ ਹਾਂ। ਇਹਨਾਂ ਦੇ ਘਰ ਵਿੱਚ ਮੇਰੇ ਨਾਲ ਸਰਦਾਰ ਗੁਰਮੀਤ ਸਿੰਘ ਜੀ ਤੇ ਉਹਨਾਂ ਦੀ ਟੀਮ, ਜਿਹੜੇ ਗੁਰਦੁਆਰਾ ਬਾਬਾ ਫਤਿਹ ਸਿੰਘ ਜੀ ਸੰਜੇ ਨਗਰ ਜੰਮੂ ਤੋਂ ਆਏ ਨੇ, ਉਹਨਾਂ ਨਾਲ ਇੰਦਰਾ ਨਗਰ ਦੀ ਸੰਗਤ ਆ। ਇਹ ਲੈ ਕੇ ਆਏ ਨੇ, ਮੰਜੇ ਲਿਆਂਦੇ ਆ ਇਹਨਾਂ ਨੇ, ਚਾਦਰਾਂ ਬੈੱਡ ਸ਼ੀਟਾਂ ਲਿਆਂਦੀਆਂ, ਪਿੱਲੋ ਨੇ ਆ, ਬਰਤਨ ਵੀ ਨੇ ਨਾਲ। ਇਹਨਾਂ ਨੇ ਕਾਫੀ ਸਮਾਨ ਲੈ ਕੇ ਆਏ ਨੇ ਨਾਲ। ਤਾਂ ਤੇ ਸਮਾਨ ਜਿਹੜਾ ਗੱਦੇ ਆ, ਇਹ ਸਾਰਾ ਸਮਾਨ ਅਸੀਂ ਵੀ ਨਾਲ ਲਾ ਕੇ ਇਹਨਾਂ ਦੇ ਤੇ ਅੱਜ ਇਹਨਾਂ ਨੂੰ ਘਰ ਘਰ ਆਏ ਆ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਫੋਗਿੰਗ ਦੀ ਸਪਰੇਅ ਆ, ਉਹ ਵੀ ਅੱਜ ਅਸੀਂ ਇਹਨਾਂ ਘਰਾਂ ਤੋਂ ਸ਼ੁਰੂ ਕੀਤੀ ਆ, ਇਹਨਾਂ ਵਿੱਚ ਜਿਹੜੀ ਆ ਮਾਰ ਕੇ ਚੱਲੇ ਆ। ਮੈਂ ਇਹਨਾਂ ਦਾ ਜਿਹੜਾ ਬਾਕੀ ਰਹਿੰਦਾ ਸਮਾਨ ਆ, ਉਹ 2-3 ਦਿਨਾਂ 'ਚ ਪਹੁੰਚਾ ਦਿਆਂਗਾ। ਅਸੀਂ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ, ਉਹ ਪੂਰਾ ਨਹੀਂ ਕਰ ਸਕਦੇ, ਪਰ ਇਹਨਾਂ ਨਾਲ ਹਮਦਰਦੀ ਆ ਵੀ ਇਹਨਾਂ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ। ਫਸਲਾਂ ਸਾਰੀਆਂ ਤਬਾਹ ਹੋ ਗਈਆਂ ਨੇ, ਘਰਾਂ ਦਾ ਸਮਾਨ ਸਾਰਾ ਹੀ ਖਤਮ ਹੋ ਗਿਆ। ਇਹਨਾਂ ਦੇ ਘਰਾਂ ਵਿੱਚ 8-8, 10-10 ਫੁੱਟ ਪਾਣੀ ਫਿਰ ਗਿਆ। ਇੱਥੇ ਕੇਵਲ 35 ਡੇਰੇ ਨੇ ਜੀ, ਜਿਹੜੇ ਪਾਰ ਧੁੱਸੀ ਤੋਂ ਰਹਿੰਦੇ ਨੇ, ਤੇ ਇਹਨਾਂ ਦੇ ਘਰਾਂ ਵਿੱਚ 10-10 ਫੁੱਟ ਪਾਣੀ ਫਿਰ ਗਿਆ। ਇਹਨਾਂ ਦੀਆਂ ਵਾਸ਼ਿੰਗ ਮਸ਼ੀਨਾਂ, ਇਹਨਾਂ ਦੇ ਫਰਿੱਜਾਂ, ਟੈਲੀਵਿਜ਼ਨ ਸਭ ਬਰਬਾਦ ਹੋ ਗਏ ਨੇ। ਇਹਨਾਂ ਨੇ ਤੇ ਆਪਣੇ ਬੱਚੇ ਦੌੜ ਕੇ ਉੱਥੋਂ ਜਾਨ ਬਚਾਈ ਆਪਣੇ ਵਿਚਾਰਿਆਂ, ਇਹ ਸਮਾਨ ਕੁਝ ਨਹੀਂ ਕੱਢ ਸਕੇ। ਇਹਨਾਂ ਦਾ 23 ਵਿੱਚ ਵੀ ਇਹੀ ਹਾਲ ਹੋਇਆ ਸੀ ਤੇ ਅੱਜ ਫਿਰ ਇੱਕ ਸਾਲ ਦੇ ਵਕਫੇ ਨਾਲ ਫਿਰ ਹੋ ਗਿਆ। ਅਸੀਂ ਜਿਹੜੇ ਡੇਰੇ ਵਿੱਚ ਖਲੋਤੇ ਆ, ਇਹ ਸਰਦਾਰ ਜੋਗਾ ਸਿੰਘ ਦਾ ਡੇਰਾ ਆ। ਇੱਥੋਂ 20 ਕਿੱਲੇ ਹਟਵਾਂ ਸੀ ਦਰਿਆ ਜਿਹੜਾ ਵਗਦਾ ਸੀ, ਅੱਜ 6 ਕਿੱਲੇ ਤੇ ਆ ਗਿਆ। ਜੇ ਇਸ ਤਰ੍ਹਾਂ ਦਾ ਇੱਕ ਵਾਰੀ ਹੋਰ ਆ ਗਿਆ ਤੇ ਇਹ ਡੇਰੇ ਦੇ ਬਿਲਕੁਲ ਨਾਲ ਵਗਣ ਲੱਗ ਪੈਣਾ। ਗੁਰੂ ਕਿਰਪਾ ਕਰੇ, ਇਹ ਦਰਿਆ ਪਰਾਂ ਰਵੇ, ਇਹਨਾਂ ਦਾ ਨੁਕਸਾਨ ਨਾ ਹੋਵੇ। ਫਸਲਾਂ ਤਬਾਹ ਹੋ ਗਈਆਂ, ਇਹਨਾਂ ਦਾ ਫਸਲ ਜਿਹੜੀ ਹੈ 100% ਹੀ ਮਾਰੀ ਗਈ ਆ। ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਵਾਅਦੇ ਮੁਤਾਬਕ ਕਣਕ ਬੀਜਣ ਵਾਸਤੇ ਬੀਜ ਵੀ ਦਿਆਂਗੇ ਤੇ ਇਹਨਾਂ ਦੀ ਮਦਦ ਕਰਾਂਗੇ।
ਜੀ, ਮੇਰਾ ਨਾਮ ਤੇਜਵੀਰ ਸਿੰਘ ਹੈ ਤੇ ਅਸੀਂ ਗੁਰਦੁਆਰਾ ਬਾਬਾ ਫਤਿਹ ਸਿੰਘ ਜੀ ਜੰਮੂ ਤੋਂ ਆਏ ਹਾਂ। ਅੱਜ ਤੋਂ ਕੋਈ ਤਕਰੀਬਨ ਇੱਕ ਕੁ ਮਹੀਨਾ ਪਹਿਲੇ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਿਆ ਕਿ ਹੜ੍ਹਾਂ ਨੇ ਪੰਜਾਬ ਵਿੱਚ ਬਹੁਤ ਕਹਿਰ ਵਰਪਾਇਆ ਹੈ, ਤੇ ਅਸੀਂ ਉਸੇ ਵੇਲੇ ਫੈਸਲਾ ਲੈ ਲਿਆ ਸੀ ਕਿ ਅਸੀਂ ਆਪਣੇ ਪੰਜਾਬ ਦੇ ਜਿਹੜੇ ਭਰਾ ਨੇ, ਉਹਨਾਂ ਨਾਲ ਖੜਾਂਗੇ ਤੇ ਜਿੰਨੀ ਹੀ ਸਮਰੱਥਾ ਦੇ ਅਨੁਸਾਰ ਉਹਨਾਂ ਦੀ ਮਦਦ ਹੋ ਸਕਦੀ ਹੈ, ਅਸੀਂ ਕਰਾਂਗੇ। ਕਿਉਂਕਿ ਜੰਮੂ ਦੀ ਜਿਹੜੀ ਸਿੱਖ ਸੰਗਤ ਹੈ, ਉਹ ਆਪਣਾ ਜਿਹੜਾ ਮੁੱਢ ਹੈ, ਉਹ ਪੰਜਾਬ ਨੂੰ ਹੀ ਸਮਝਦੀ ਹੈ ਤੇ ਪੰਜਾਬ ਨੂੰ ਆਪਣਾ ਵੱਡਾ ਭਰਾ ਸਮਝਦੀ ਹੈ। ਤੇ ਜਦੋਂ ਵੱਡਾ ਭਰਾ ਮੁਸੀਬਤ ਵਿੱਚ ਹੋਏ ਤੇ ਸਾਡਾ ਫਰਜ਼ ਬਣ ਜਾਂਦਾ ਸੀ ਕਿ ਅਸੀਂ ਪੰਜਾਬ ਨਾਲ ਖੜੀਏ ਤੇ ਪੰਜਾਬ ਦੇ ਜਿਹੜੇ ਨਾਗਰਿਕ ਨੇ, ਜਿਨ੍ਹਾਂ ਨੂੰ ਬਹੁਤ ਹੀ ਮੁਸੀਬਤ ਦਾ ਸਾਹਮਣਾ ਕਰਨਾ ਪਿਆ ਇਹਨਾਂ ਹੜ੍ਹਾਂ ਦੇ ਕਾਰਨ, ਉਹਨਾਂ ਦੀ ਮਦਦ ਵਾਸਤੇ ਅਸੀਂ ਖਲੋਈਏ। ਅਸੀਂ ਪਹਿਲੀ ਇੱਕ ਖੇਪ ਅੱਜ ਤੋਂ ਤਕਰੀਬਨ ਇੱਕ ਮਹੀਨਾ ਪਹਿਲੇ ਡੇਰਾ ਬਾਬਾ ਨਾਨਕ ਤੇ ਅਤੇ ਅਜਨਾਲਾ ਦੇ ਇਲਾਕਿਆਂ ਦੇ ਪਿੰਡਾਂ ਵਿੱਚ ਭੇਜੀ ਸੀ। ਉਸ ਤੋਂ ਬਾਅਦ ਅਸੀਂ ਕਨਸਟੈਂਟ ਟੱਚ ਵਿੱਚ ਸੀਗੇ ਇੱਥੇ ਦੇ ਓਪੀਨੀਅਨ ਮੇਕਰਸ ਪਲੱਸ ਜਿਹੜੇ ਇੱਥੇ ਦੇ ਫਿਲੈਂਥਰੋਪਿਸਟ ਤੇ ਸੋਸ਼ਲ ਐਕਟਿਵਿਸਟ ਨੇ। ਤੇ ਅੱਜ ਸਾਨੂੰ ਸਰਦਾਰ ਨਰਿੰਦਰ ਸਿੰਘ ਜੀ ਬਾੜਾ ਨਾਲ ਮੁਲਾਕਾਤ ਕਰਕੇ ਬਹੁਤ ਹੀ ਸਕੂਨ ਮਿਲਿਆ। ਮੈਂ ਸਕੂਨ ਦਾ ਵਰਡ ਦਾ ਇਸ ਵਾਸਤੇ ਇਸਤੇਮਾਲ ਕਰ ਰਿਹਾ ਕਿਉਂਕਿ ਇੱਕ ਹਾਈਲੀ ਐਜੂਕੇਟਿਡ ਪਲੱਸ ਫਿਲੈਂਥਰੋਪਿਸਟ ਤੇ ਸੋਸ਼ਲ ਐਕਟਿਵਿਸਟ ਨੇ, ਜਿਹੜੇ ਕਿ ਜ਼ਮੀਨ ਨਾਲ ਜੁੜੇ ਦੇ ਬੰਦੇ ਨੇ। ਬਿਲਕੁਲ ਤੁਸੀਂ ਦੇਖ ਲਓ, ਅਸੀਂ ਕਮ ਸੇ ਕਮ ਵੀ ਬਾੜਾ ਵਿਲੇਜ ਤੋਂ ਇੰਟੀਰੀਅਰ ਵਿੱਚ ਅਰਾਊਂਡ 18 ਤੋਂ 20 ਕਿਲੋਮੀਟਰ ਅੰਦਰ ਆ ਗਏ ਹਾਂ, ਲੇਕਿਨ ਬਾੜਾ ਸਾਹਿਬ ਸ਼ਾਨਾ ਬਸ਼ਾਨਾ ਸਾਡੇ ਨਾਲ ਚੜ੍ਹੇ ਨੇ, ਚੱਲੇ ਨੇ ਤੇ ਉਹਨਾਂ ਦੀ ਉਮਰ ਸਾਡੇ ਕੋਲੋਂ ਬਹੁਤ ਜ਼ਿਆਦਾ ਹੈ, ਬਟ ਉਹਨਾਂ ਦਾ ਜਿਹੜਾ ਐਨਰਜੀ ਲੈਵਲ ਹੈ, ਜਿਹੜੀ ਉਹਨਾਂ ਦੀ ਸਫੂਰਤੀ ਹੈ, ਉਹਨੂੰ ਦਿਲੋਂ ਸਲੂਟ ਹੈ ਕਿ ਉਹਨਾਂ ਨੇ ਨਾਲ ਹੋ ਕੇ ਇੱਕ ਇੱਕ ਘਰ ਵਿੱਚ ਸਾਡਾ ਇਹ ਸਮਾਨ ਪਹੁੰਚਵਾਇਆ ਹੈ। ਤੇ ਜਿਹੜੀ ਸਾਡੀ ਸੰਗਤ ਦੀ ਖੁਆਇਸ਼ ਸੀ ਗੁਰਦੁਆਰਾ ਬਾਬਾ ਫਤਿਹ ਸਿੰਘ ਜੀ ਦੀ, ਨਾਲ ਹੀ ਗੁਰਦੁਆਰਾ ਸਾਹਿਬ ਇੰਦਰਾ ਨਗਰ ਦੀ ਸੰਗਤ ਦੀ ਜਿਹੜੀ ਖੁਆਇਸ਼ ਸੀ ਕਿ ਆਪਣੀ ਹੱਥੀਂ ਅਸੀਂ ਸਮਾਨ ਅਸਲੀ ਰਾਹਤ ਪੀੜਤਾਂ, ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਦੀ ਰਾਹਤ ਵਾਸਤੇ ਅਸੀਂ ਪਹੁੰਚਾ ਸਕੀਏ। ਉਹ ਸੁਪਨਾ ਜਿਹੜਾ ਹੈ, ਉਹ ਅੱਜ ਨਰਿੰਦਰ ਸਿੰਘ ਬਾੜਾ ਜੀ ਦੇ ਥਰੂ ਸਾਡਾ ਪੂਰਾ ਹੋਇਆ ਹੈ। ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਪੰਜਾਬ ਵਿੱਚ ਅਗਰ ਕੋਈ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਅਸੀਂ ਬਾੜਾ ਸਾਹਿਬ ਨਾਲ ਡਿਸਕਸ ਕਰਾਂਗੇ, ਹੋਰ ਜਿਹੜੇ ਅਦਰ ਓਪੀਨੀਅਨ ਮੇਕਰਸ ਨੇ ਉਹਨਾਂ ਨਾਲ ਡਿਸਕਸ ਕਰਾਂਗੇ। ਅੱਗੇ ਵੀ ਅਸੀਂ ਇੱਕ ਨਵਾਂ ਉਪਰਾਲਾ ਕਰਕੇ, ਕਿਉਂਕਿ ਸਾਡੀ ਸੰਜੇ ਨਗਰ ਦੀ ਸੰਗਤ, ਜਿਨ੍ਹਾਂ ਦਾ ਕਿ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ, ਨਾਲ ਹੀ ਸਾਡੇ ਪ੍ਰਧਾਨ ਸਾਹਿਬ ਗੁਰਮੀਤ ਸਿੰਘ ਜੀ ਬੜੇ ਸ਼ੁਕਰਗੁਜ਼ਾਰ ਨੇ, ਜਿਨ੍ਹਾਂ ਨੇ ਸਾਡੀ ਇੱਕ ਆਵਾਜ਼ ਤੇ ਇਸ ਉਪਰਾਲੇ ਨੂੰ ਕੰਪਲੀਟ ਕਰਨ ਵਿੱਚ ਸਾਡੀ ਮਦਦ ਕੀਤੀ।